ਸਿੱਧੂ ਸਕ੍ਰੈਪ ਵਾਲੇ ਵੀ ਆਇਆ। ਸਵੇਰੇ ਸਾਡੀ ਗੱਲ ਹੋਈ ਸੀ ਇਹਨਾਂ ਨਾਲ ਵੀ ਆਪਾਂ ਦੇ ਗੱਡੀ ਅਲਟੋ ਦੇਖਣੀ ਸੀ ਇੱਕ ਵਧੀਆ ਗੱਲ, ਅਲਟੋ ਦੀਆਂ ਫੋਟੋਆਂ ਪਾਈਆਂ ਪਈਆਂ ਸੀ। ਹੈਗੇ ਬਾਈ ਓਏ?
ਹਾਂ ਜੀ, ਬੋੜਾਵਾਲ ਆਏ ਜੀ, ਬੋੜਾਵਾਲ ਵਾਲੇ।
ਹਾਂਜੀ,
ਕੀ ਹਾਲ ਹੈ ਵੀਰ ਜੀ?
ਠੀਕ ਹੈ, ਹੋ ਠੀਕ ਹੈ ਬਾਈ?
ਵਧੀਆ ਬਾਈ, ਵਧੀਆ ਠੀਕ।
ਤੇ ਗੱਡੀ ਸਵੇਰੇ ਮੈਂ ਤੁਹਾਨੂੰ ਫੋਟੋਆਂ ਪਾਈਆਂ ਸਵੇਰੇ ਤੁਸੀਂ।
ਹਾਂ, ਉਹ ਤਾਂ ਬਾਈ ਵਿਕ ਗਈ। ਆਹ ਹੈਗੀ ਕੱਲ ਤੋਂ, ਉਹ ਦੇਖ ਲਓ, ਵੈਗਨਰ ਦੇਖ ਲਓ ਬਾਕੀ।
ਆ ਨਹੀਂ ਹੈਗੀ ਉਹ?
ਨਾ, ਉਹ ਵਿਕ ਗਈ ਬਾਈ, ਸੇਮ ਹੀ ਸੀ ਦੋਨੇ ਆ। ਇਹ ਵੀ ਵਧੀਆ।
ਗੱਡੀ ਯਾਰ, ਤੁਸੀਂ ਸਾਡਾ ਇੰਤਜ਼ਾਰ ਤਾਂ ਕਰ ਲੈਂਦੇ।
ਬਾਈ ਬਸ ਉਹ ਬੰਦੇ ਕਾਹਲੇ ਸੀ ਤੁਹਾਡੇ ਮੂਹਰੇ, ਉਹਨਾਂ ਨੂੰ ਜੱਚ ਗਈ, ਬਸ ਲੈ ਗਏ ਉਹ।
ਓਹੋ,
ਉਹ ਆਏ ਹੋ ਗਿਆ ਬਾਈ, ਉਹ ਆਉਣ ਸਾਰ ਹੀ ਬਾਹਲੇ ਕਾਹਲੇ ਹੋ ਗਏ ਸਾਨੂੰ। ਕਹਿੰਦੇ ਵੀ ਅਸੀਂ ਤਾਂ ਲੈ ਕੇ ਜਾਣੀ ਆ। ਮੈਂ ਕਿਹਾ ਵੀ ਉਹ ਬੰਦਾ ਨੇ ਆਉਣਾ ਬਾਈ ਬੋੜਾਵਾਲ ਤੋਂ, ਉਹਨਾਂ ਦੀ ਗੱਡੀ ਹੈ ਇਹ। ਉਹ ਕਹਿੰਦੇ ਸਾਨੂੰ ਤਾਂ ਹੁਣੀ ਦਿਓ।
ਉਹਦਾ ਗੱਡੀ ਫੋਟੋ ਬੜੀਆਂ ਸਾਫ਼ ਸੀਗੀਆਂ, ਮੈਨੂੰ ਕਹਾਂ ਕਦੀਆਂ ਫੋਟੋ ਹੋਰ ਤਾਂ ਨਹੀਂ ਪਾਤੀਆਂ ਕਿਤੇ ਲਿਆ ਕੇ
ਹੋਰ
ਨਾ ਨਾ ਬਾਈ, ਨਾ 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 ਨਾ।
ਹੈ।
ਨਹੀਂ ਬਾਈ, ਆਹ ਗੱਡੀ ਬਹੁਤ ਓਕੇ ਆ ਬਾਈ।
ਲਓ ਮਿੱਤਰੋ, ਅੱਛਾ
ਹਾਂ, ਪੂਰੀ ਵਧੀਆ ਓਕੇ ਆ ਸਰ, ਫਿਰ ਇੰਜਨ ਗੇਅਰ ਇੰਜਨ ਪੂਰੀ ਓਕੇ ਆ।
ਬਈ ਗੱਲ ਐ ਵੀ ਬਾਈਆਂ ਦਾ ਸਕ੍ਰੈਪ ਦਾ ਨਵਾਂ ਜਿਹਾ ਕੰਮ ਆਗਾ, ਤੇ ਨਵਾਂ ਜਿਹਾ ਕੰਮ ਦੇ ਵਿੱਚ ਸ਼ੁਰੂਆਤ ਹੀ ਸਾਨੂੰ ਫੋਟੋਆਂ ਪਾਤੀਆਂ, ਗੱਡੀ ਸਾਨੂੰ ਪਸੰਦ ਆ ਗਈ ਸੀ, ਦੇਖਣ ਆਏ ਸੀਗੇ ਤੇ ਚਲੋ ਆਹ ਦੇਖ ਲੈਨੇ ਹਨਾ। ਜੇ ਹਾਂ ਤੁਹਾਨੂੰ ਕਿਸੇ ਕੋਈ ਗੱਡੀ ਪਸੰਦ ਹੋਵੇ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਬਾਈ ਤੁਹਾਡੀ ਆਈਡੀ ਹੈਗੀ?
ਹਾਂਜੀ, ਹੈਗੀ ਬਈ।
ਹਾਂ, ਇੱਕ ਮਿੰਟ, ਆਹ ਮੈਂ ਲਾ ਲਈ ਹਨਾ। ਕੀ ਆਈਡੀ, ਕੀ ਨਾਂ ਤੇ ਆ? ਇੰਸਟਾ ਤੇ ਆ?
ਫੇਸਬੁੱਕ ਤੇ ਵੀਰੇ, ਫੇਸਬੁੱਕ ਤੇ ਵੀਰੇ ਸਿੱਧੂ ਸਾਹਿਬ ਦੇ ਨਾਮ ਤੇ ਆਈਡੀ ਹੈਗੀ।
ਅੱਛਾ,
ਪੇਜ ਉੱਤੇ ਜਦੋਂ ਮਰਜ਼ੀ ਕਾਲ ਕਰ ਲਓ, ਨੰਬਰ ਵੀ ਉੱਤੇ ਸ਼ੋਅ ਹੋਊਗਾ ਤੁਹਾਨੂੰ।
ਹਾਂ, ਤੇ ਆ ਕਿਵੇਂ ਆ ਗੱਲਬਾਤ?
ਗੱਲਬਾਤ ਵੀਰੇ ਓਕੇ ਜਮਾ।
ਕਿੰਨਾ ਮਾਡਲ ਆ? ਖੋਲੋ।
ਪੰਜ ਮਾਡਲ ਹੈ। ਲੈ ਲਓ ਚਾਬੀ ਗੱਡੀ ਦੀ।
ਅੱਛਾ, ਚੱਲੀ ਚੱਲੀ ਕਿੰਨੀ ਕੁ ਇਹ?
ਚੱਲੀ ਬਾਈ ਠੀਕ ਹੈ, ਆਪਣੇ ਕੋਈ ਖਾਸ ਨਹੀਂ ਹੈਗੀ, ਬਾਕੀ ਜਮਾ ਵਧੀਆ ਨੇ, ਇੰਜਨ ਗੇਅਰ ਏਸੀ ਦੀ ਵਧੀਆ ਬਾਈ, ਸਭ ਓਕੇ ਵੀਰੇ।
ਗੱਡੀਆਂ ਤਕਰੀਬਨ ਆਪਣਾ ਵਧੀਆ ਹੁੰਦੀਆਂ ਕਾਗਜ਼ਾਂ ਪੱਤਰਾਂ ਦੀ। ਲਓ ਮਿੱਤਰੋ, ਗੱਡੀਆਂ ਵੈਸੇ ਹੈਗੀਆਂ ਥੋੜੀਆਂ ਨੇ ਤੇ
ਬਾਈ ਨਵਾਂ ਕੰਮ ਆ, ਫਿਰ ਆਪਾਂ ਹੌਲੀ ਹੌਲੀ ਸ਼ੁਰੂ ਕੀਤਾ ਨਾ।
ਹਾਂ, ਲਓ ਸੱਚੇ ਪਾਤਸ਼ਾਹ ਮਿਹਰ ਕਰੇ। ਤੇ ਆ ਜੋ ਵੀ ਇਧਰੋਂ ਗੱਡੀ ਦਿਖਾ ਦੇ ਹਨਾ, ਕਈ ਵਾਰ ਬਾਈ ਨੂੰ ਕਿਸੇ ਨੂੰ ਹੋਰ ਪਸੰਦ ਆ ਜਾਂਦੀ ਹੈ ਤਾਂ ਜਰੂਰ ਕੰਟੈਕਟ ਕਰੋ ਜੀ। ਤੇ ਕਿੰਨਾ ਮਾਡਲ ਆ ਦੱਸੀ ਮਾੜੀ ਡਿਟੇਲ।
ਪੰਜ ਮਾਡਲ ਹੈ ਬਾਈ ਇਹ, ਦਿੱਲੀ ਨੰਬਰ ਐਨਓਸੀ ਹੈਗੀ ਆ ਨਾਲ ਇਹਦੇ, ਪਰ ਪਾਸਿੰਗ ਖਤਮ ਹੈ ਵੀ ਹੋ ਜੂਗੀ, ਐਨਓਸੀ ਦਿੱਤੀ ਹੋਈ ਆ ਨਾਲ।
ਅੱਛਾ ਅੱਛਾ ਅੱਛਾ, ਲੈ ਤੇ ਆ ਕਿੰਨੀ ਮਾਡਲ?
ਇਹ ਹੈਗੀ ਵੀਰੇ 9 ਮਾਡਲ, ਜਮਾ ਓਰੀਜਨਲ ਹੈ, ਓਰੀਜਨਲ ਪੇਂਟ ਹੈ, ਦਿੱਲੀ ਨੰਬਰ ਹੈ, ਐਨਓਸੀ ਇਹਦੀ ਦਵਾ ਦਾਂਗੇ।
9 ਮਾਡਲ ਦਿੱਲੀ ਪੇਂਟ ਓਰੀਜਨਲ ਹੈ ਇਹ?
ਪੇਂਟ ਓਰੀਜਨਲ ਹੈ ਬਾਈ ਸਾਰਾ।
ਅੱਛਾ,
ਹਾਂਜੀ, ਸੀਐਨਜੀ ਕਿੱਟ ਲੱਗੀ ਹੋਈ ਹੈ ਇਹ ਚ, ਕੋਈ ਉਹ ਨਹੀਂ ਹੈਗੀ।
ਹੂੰ ਹੂੰ
ਐਨਓਸੀ ਬੱਥਾ ਬੰਦੇ ਨੂੰ ਜਿੱਥੇ ਵੀ ਚਾਹੁੰਦੇ ਵੀ ਉੱਥੇ ਜਾ ਕੇ ਕਟਵਾ ਸਕਦਾ ਐਨਓਸੀ ਇਹਦੀ, ਦੇ ਨਾਲ ਉੱਤੇ ਕਟਵਾਈ ਨਹੀਂ। 7 ਅਪ੍ਰੈਲ ਨੂੰ ਇਹਦੀ ਪਾਸਿੰਗ ਖਤਮ ਹੋਈ ਆ।
ਅੱਛਾ, ਠੀਕ ਹੈ।
ਹਾਂਜੀ,
ਬਾਕੀ ਹਾਂ, ਜਿਹੋ ਜਿਹੀ ਗੱਡੀ ਬਾਈ ਨੂੰ ਚਾਹੀਦੀ, ਕਿਸੇ ਨੂੰ ਵੀ ਭਰਾ ਨੂੰ ਚਾਹੀਦੀ ਹੈ ਹਨਾ, ਗੱਲਬਾਤ ਕਰ ਲਊਗਾ।
ਹਾਂ, ਅਗਲੇ ਬਾਈ ਆਏ ਹੋਏ ਨੇ ਸਾਨੂੰ, ਅਸੀਂ ਐਨਓਸੀ ਤਾਂ ਘੱਟ ਕਟਵਾਉਂਦੇ ਵੀ ਅਗਲਾ ਆਪਦੇ ਜ਼ਿਲ੍ਹੇ ਦਾ ਹੁੰਦਾ।
ਅੱਛਾ, ਇਹ ਜਿਹੜੀਆਂ ਆਹ ਗੱਡੀਆਂ ਖੋਲੀ ਗੱਡੀ ਕੋਈ ਮੰਨ ਇਹ ਚ ਕੋਈ ਸਪੇਅਰ ਪਾਰਟ ਦੀ ਕਿਸੇ ਦੀ ਜ਼ਰੂਰਤ ਹੋਵੇ?
ਹਾਂ ਬਾਈ, ਦੇ ਦਾਂਗੇ।
ਇਹ ਕਿੰਨਾ ਮਾਡਲ ਸੀ ਗੱਡੀ?
ਇਹ ਬਾਈ 6 ਮਾਡਲ ਸੀ ਸਵਿਫਟ।
ਅੱਛਾ, ਲਓ ਮੇਰੇ ਤੋਂ 6 ਮਾਡਲ ਦਾ ਕੋਈ ਵੀ ਲਵੇ ਲਾਉਣ ਵਾਲਾ ਭਰਾ ਪੁੱਛਦਾ ਵੀ ਹਨਾ, ਕਈ ਵਾਰ ਇਹੋ ਜਿਹੀ ਹੁੰਦੀ ਵੀ ਚੀਜ਼ ਆਪਾਂ ਨੂੰ ਮਿਲਦੀ ਨਹੀਂ ਹੁੰਦੀ ਹਨਾ, ਚੀਜ਼ ਖਰਾਬ ਹੋ ਜਾਂਦੀ ਹੈ ਗੱਡੀ ਦੀ, ਤੇ ਪੁਰਾਣੀ ਗੱਡੀ ਤਕਰੀਬਨ ਮਿਲ ਜੀ।
ਹਾਂ ਹਾਂ ਬਾਈ,
ਇਹ ਪੈਟਰੋਲ ਦੀ ਡੀਜ਼ਲ ਦੀ?
ਹਾਂਜੀ, ਇਹ ਪੈਟਰੋਲ ਹੈ ਵੀਰੇ।
ਅੱਛਾ, ਹਾਂ, ਪੈਟਰੋਲ ਦੀ ਗੱਡੀ।
ਇੰਜਨ ਵਗੈਰਾ ਜਮਾ ਓਕੇ ਹੈਗਾ ਵੀ, ਬਸ ਥੋੜੀ ਜਿਹੀ ਬਾਡੀ ਦੀ ਗਲੀ ਸੜੀ ਸੀ ਤਾਂ ਕਰਕੇ ਅਗਲਾ ਉਹ ਕਰ ਗਿਆ ਆਪਾਂ ਨੂੰ।
ਅੱਛਾ, ਲਓ ਵੀ ਆਲਟੋ ਦਾ ਵੀ ਸਪੇਅਰ ਪਾਰਟ ਤੁਹਾਨੂੰ ਕਿਹੋ ਜਿਹਾ ਚਾਹੀਦਾ ਹਨਾ, ਤੇ ਬਾਈ ਲਵੇ ਬੁਲਾ ਕੇ ਆਏ।
ਹਾਂਜੀ, ਇਹ ਵੀ 6 ਮਾਡਲ ਸੀ ਬਾਈ ਆਲਟੋ, ਇੰਜਨ ਵਗੈਰਾ ਇਹਦੇ ਵੀ ਸਹੀ ਪਏ ਨੇ।
ਅੱਛਾ,
ਕੋਈ ਉਹ ਨਹੀਂ, ਬਾਡੀ ਦੇ ਥੋੜੇ ਖਰਾਬ
ਹਾਂ, ਕਿਸੇ ਦੇ ਘਰੇ ਕੋਈ ਪੁਰਾਣਾ ਮਤਲਬ ਖੜਾ
ਕੋਈ ਵੀ ਪੁਰਾਣੀ ਗੱਡੀ ਖੜੀ ਹੋਵੇ, ਕੁਝ ਵੀ ਹੋਵੇ ਬਾਈ, ਆਪਾਂ ਕੱਟ ਲਾਂਗੇ, ਤਾਂ ਵੀ ਕੋਈ ਨਹੀਂ, ਬੰਦਾ ਆਪਾਂ ਨੂੰ ਫੋਨ ਕਰ ਦੂਗਾ, ਕੋਈ ਨਹੀਂ, ਫੋਟੋ ਪਾਵੇ।
ਅੱਛਾ।
ਜੇ ਕੋਈ ਗੱਡੀ ਪੁਰਾਣੀ ਜ਼ਿਆਦਾ ਲਿਆਉਂਦਾ, ਸਕ੍ਰੈਪ ਦੀ ਗੱਡੀ ਹੈ, ਗੱਡੀ ਦੀ ਬਾਡੀ ਗਲੀ ਹੋਈ, ਆਪਾਂ ਉਹ ਵੀ ਕੱਟ ਲੈਂਦੇ ਆ ਨਾਲ।
ਅੱਛਾ। ਹਾਂ, ਕਿਸੇ ਨੂੰ ਕਈ ਵਾਰ ਬਾਡੀ ਦੀ ਜ਼ਰੂਰਤ ਹੁੰਦੀ ਹੈ ਨਾ, ਬਾਡੀ ਵਿੱਚ ਆ ਬਾਡੀ ਸਾਫ ਆ?
ਹਾਂ, ਸਾਫ ਆ।
ਸਾਫ ਬਾਡੀਆਂ ਵੀ ਹਾਂ, ਉਹ ਬਾਡੀ ਵੀ ਬਾਈ ਗੌਰ ਕਰ ਲਿਓ ਹਨਾ ਥੋੜਾ ਜਿਹਾ।
ਬਾਡੀ ਸਾਫ ਹਾਂ ਜੀ ਨਾ ਵੀਰੇ।
ਠੀਕ ਹੈ ਜੀ, ਵੀਡੀਓ ਸ਼ੇਅਰ ਕਰ ਦਿਓ ਭਰਾਓ, ਅਗਲੀ ਵਾਰੀ ਦਿਖਾਵਾਂਗੇ।
ਬਸ ਸਮਾਨ ਲਿਆਵਾਂਗੇ ਵੀਰੇ। ਹਾਂ, ਤੇ ਆਪਣੇ ਕੋਲ ਦੋਨੇ 10 ਹੋਏ ਨੇ ਨਾ ਸਾਰੇ।
ਅੱਛਾ।
ਪਰ ਆਪਾਂ ਇਹ ਆ ਵੀ ਗੱਡੀਆਂ ਵਧੀਆ ਲੈ ਕੇ ਆਵਾਂਗੇ, ਨਾਲੇ ਬੰਦੇ ਨੂੰ ਆਪਣੇ ਤੋਂ ਹੋਊਗਾ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ, ਓਕੇ।